ਬਹੁਤ ਮਿਹਨਤ ਨਾਲ ਸਾਡੇ ਵੱਡੇ ਬਜ਼ੁਰਗਾਂ ਨੇ ਅਕਾਲੀ ਦਲ ਦੀ ਸਥਾਪਨਾ ਕੀਤੀ ਸੀ, ਜਿਹਨੂੰ ਕੁਝ ਪਰਿਵਾਰ ਖਾ ਗਏ। ਉਹਨਾਂ ਪਰਿਵਾਰਾਂ ਨੇ ਆਪਣੀ ਤਾਕਤ ਵਧਾਉਂਦੇ ਵਧਾਉਂਦਿਆਂ ਨੇ ਲੋਕਾਂ ਕੋਲੋਂ, ਸਿੱਖ ਖਾਸ ਕਰਕੇ ਸਿੱਖਾਂ ਕੋਲੋਂ, ਉਹਨਾਂ ਦੀ ਰਾਜਨੀਤਿਕ ਧਿਰ ਵੀ ਖੋਹ ਲਈ ਹੈ। ਮੈਂ ਇਸ ਤਰ੍ਹਾਂ ਮਹਿਸੂਸ ਕਰਦਾ ਵੀ ਇਹ ਕੋਈ ਪੰਥਕ ਸਰੋਕਾਰਾਂ ਦੀ ਲੜਾਈ ਵਿੱਚੋਂ ਉਪਜੇ ਹੋਏ ਹਾਲਾਤ ਨਹੀਂ, ਇਹ ਸਿਰਫ ਉਹ ਲੋਕ ਟੁੱਟੇ ਆ ਜਿਹੜੇ ਲੋਕ ਜਿਨ੍ਹਾਂ ਨੂੰ ਬਾਦਲ ਹੁਣ ਸ਼ਕਤੀ ਦੇਣ ਦੇ ਸਮਰੱਥ ਨਹੀਂ ਰਿਹਾ।
ਜੀ।
ਹਾਂ, ਜਦੋਂ ਇਹਨਾਂ ਨੂੰ ਲੱਗਦਾ ਸੀ ਨਾ ਵੀ ਬਾਦਲ ਹੀ ਸ਼ਕਤੀ ਦਾ ਕੇਂਦਰ ਹੈ, ਸਾਨੂੰ ਰਾਜਸੀ ਸੱਤਾ ਬਾਦਲ ਹੀ ਦੇ ਸਕਦਾ, ਸਾਡੇ ਪਰਿਵਾਰਾਂ ਨੂੰ ਕੁਰਸੀਆਂ ਬਾਦਲ ਦੇ ਸਕਦਾ ਹੈ, ਉਦੋਂ ਨਾ ਇਹਨਾਂ ਨੇ ਕਦੀ ਅਕਾਲ ਤਖਤ ਦੀ ਪਰਵਾਹ ਕੀਤੀ, ਨਾ ਕਦੀ ਸ਼੍ਰੋਮਣੀ ਕਮੇਟੀ ਦੀ ਪਰਵਾਹ ਕੀਤੀ, ਨਾ ਕਦੀ ਅਕਾਲੀ ਦਲ ਦੀ ਪਰਵਾਹ ਕੀਤੀ। ਇਹਨਾਂ ਦੀਆਂ ਅੱਖਾਂ ਸਾਹਮਣੇ ਬਰਗਾੜੀ ਦੇ ਵਿੱਚ ਜੋ ਭਾਣੇ ਵਰਤੇ, ਕੋਈ ਖਾਮੋਸ਼ ਰਹੇ, ਕੋਈ ਨਹੀਂ ਬੋਲਿਆ। ਇਹਨਾਂ ਦੀਆਂ ਅੱਖਾਂ ਸਾਹਮਣੇ ਨਾਨਕਸ਼ਾਹੀ ਕੈਲੰਡਰ ਖਤਮ ਕਰ ਦਿੱਤਾ ਗਿਆ। ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਬਰਗਾੜੀ ਇਨਸਾਫ ਮੰਗਦੇ ਲੋਕਾਂ ਨੂੰ ਸੁਖਬੀਰ ਬਾਦਲ ਵਿਹਲੜ ਤੇ ਨਿਕੰਮੇ ਲੋਕ ਕਹਿੰਦਾ ਰਿਹਾ। ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੱਤਰਾ ਪੱਤਰਾ ਗਲੀਆਂ ਵਿੱਚ ਖਿਲ ਰਿਹਾ।
ਜੀ
ਪਰ ਇਹ ਲੋਕ ਤਾਂ ਸਾਰੇ ਹੀ ਹਰ ਟੈਲੀਵਿਜ਼ਨ ਸੈਂਟਰ ਤੇ ਬੈਠ ਕੇ ਕੱਲਾ ਕੱਲਾ ਉਹ ਸੁਖਬੀਰ ਬਾਦਲ ਦੀਆਂ ਕੀਤੀਆਂ ਹੋਈਆਂ ਗੱਲਾਂ ਦੀ ਪ੍ਰੋੜਤਾ ਕਰਦੇ ਰਹੇ ਵੀ ਉਹ ਬਿਲਕੁਲ ਠੀਕ ਹੈ। ਅੱਜ ਇਹਨਾਂ ਨੂੰ ਪੰਥ ਇਸ ਕਰਕੇ ਚੇਤੇ ਆਇਆ ਕਿਉਂਕਿ ਨਾ ਤਾਂ ਢੀਂਡਸੇ ਮੁੰਡੇ ਦੀ ਢੀਂਡਸੇ ਦੇ ਮੁੰਡੇ ਨੂੰ ਟਿਕਟ ਮਿਲੀ, ਬਾਕੀਆਂ ਦੀ ਜ਼ਮਾਨਤ ਜ਼ਬਤ ਹੋ ਗਈ।
ਜੀ ਜੀ
ਜਿੰਨਾ ਚਿਰ ਇਹਨਾਂ ਨੂੰ ਇਹ ਲੱਗਦਾ ਰਿਹਾ ਵੀ ਬਾਦਲ ਪਰਿਵਾਰ ਇਹਨਾਂ ਦੀ ਸ਼ਕਤੀ ਦਾ ਸਰੋਤ ਹੈ, ਇਹਨਾਂ ਨੂੰ ਰਾਜਨੀਤਿਕ ਸ਼ਕਤੀ ਦੇ ਸਕਦਾ ਹੈ ਤੇ ਸਾਡੇ ਹਲਵੇ ਮੰਡੇ ਚੱਲ ਸਕਦੇ, ਇਹ ਬਾਦਲ ਨਾਲ ਰਹੇ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਬਾਦਲ ਸ਼ਕਤੀ ਦੇਣ ਦੇ ਸਮਰੱਥ ਨਹੀਂ, ਉਹਦੀ ਤਾਂ ਬਾਰ-ਬਾਰ ਜ਼ਮਾਨਤ ਜ਼ਬਤ ਹੋ ਰਹੀ ਹੈ। ਹੁਣ ਇਹ ਪੰਥਕ ਭਾਵਨਾਵਾਂ ਨੂੰ ਕੈਸ਼ ਕਰਕੇ ਆਪਣਾ ਹਲਵਾ ਮੰਡਾ ਚਲਾਉਣਾ ਚਾਹੁੰਦੇ ਆ, ਪਰ ਮੈਨੂੰ ਲੱਗਦਾ ਪੰਥ ਨੇ ਐਤਕੀ ਇਹਨਾਂ ਨੂੰ ਮੌਕਾ ਨਹੀਂ ਦੇਣਾ। ਪੰਥ ਨੇ ਸਭ ਕੁਝ ਆਪਣੀਆਂ ਪਿੰਡੇ ਤੇ ਹੰਢਾ ਲਿਆ, ਪੰਥ ਨੇ ਆਪਣੀਆਂ ਪੰਥਕ ਸੰਸਥਾਵਾਂ ਰੁਲਦੀਆਂ ਦੇਖ ਲਈਆਂ। ਕਿਤੇ ਨੌਜਵਾਨਾਂ ਦੇ ਕੜੇ ਲਹਾਏ ਗਏ, ਕਿਤੇ ਕਿਸੇ ਦੇ ਕਕਾਰ ਲਹਾਏ ਗਏ ਐਗਜ਼ਾਮ ਦੇਣ ਲੱਗਿਆਂ, ਉਸ ਵੇਲੇ ਕੋਈ ਬੋਲਿਆ ਨਹੀਂ।
ਜੀ।
ਤੇ ਅੱਜ ਇਹਨਾਂ ਨੂੰ ਸਾਰਾ ਕੁਝ ਚੇਤੇ ਆ ਗਿਆ, ਪੰਥ ਚੇਤੇ ਆ ਗਿਆ, ਪੰਥਕ ਸੰਸਥਾਵਾਂ ਚੇਤੇ ਆ ਗਈਆਂ। ਇਹ ਕੋਈ ਮੁੱਦਿਆਂ ਦੀ ਲੜਾਈ ਨਹੀਂ ਹੈ, ਸਿਰਫ ਇਸ ਗੱਲ ਦੀ ਲੜਾਈ ਆ ਵੀ ਜੇ ਸਾਨੂੰ ਦਿੰਨੇ ਆ ਤਾਂ ਕੁਝ ਅਸੀਂ ਤੁਹਾਡੇ ਨਾਲ ਆ, ਜੇ ਨਹੀਂ ਦਿੰਦੇ ਤਾਂ ਅਸੀਂ ਅਲੱਗ ਆ। ਪੰਥ ਦਾ ਭਲਾ ਇਸ ਵਿੱਚ ਹੀ ਆ, ਇਹ ਜਿੰਨੇ ਸੱਜਣ ਸਾਰੇ ਸਾਰੇ ਹੈਗੇ ਆ, ਚਾਹੇ ਸੁਖਬੀਰ ਵਾਲੇ ਚਾਹੇ ਇਹ, ਜਿਨ੍ਹਾਂ ਕਰਕੇ ਪੰਥ ਦਾ ਨੁਕਸਾਨ ਹੋਇਆ, ਚੁੱਪ ਕਰਕੇ ਘਰ ਬੈਠਣ, ਨਵੀਂ ਨੌਜਵਾਨੀ ਨੂੰ ਮੌਕਾ ਦੇਣ।
ਭੌਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿ ਫਤਿਹ ਜੀ।
harpal singh sunam ਬੇਨਤੀ ਕਰ ਰਿਹਾ ਸੀ ਅਮਰੀਕਾ ਤੋਂ ਜੀ।
ਜੀ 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 ਮੈਂ ਸਮਝ ਗਿਆ ਜੀ। ਜੀ ਜੀ।
ਭੌਰ ਸਾਹਿਬ, ਅੱਜ ਕੱਲ੍ਹ ਅਕਾਲੀ ਦਲ ਦੇ ਵਿੱਚ ਬੜਾ ਕਾਟੋ ਕਲੇਸ਼ ਪਿਆ ਹੋਇਆ। ਤੁਹਾਡੀ ਇੱਕ ਪੋਸਟ ਪੜ੍ਹਨ ਨੂੰ ਮਿਲੀ ਹੈ ਕਾਫੀ ਲੰਮੇ ਸਮੇਂ ਬਾਅਦ।
ਹਾਂਜੀ ਜੀ।
ਤੁਸੀਂ ਦੱਸੋਗੇ ਵੀ ਇਸ ਕਾਟੋ ਕਲੇਸ਼ ਦਾ ਮੰਤਵ ਕੀ ਹੈ, ਪਿੱਛੇ ਕਾਰਨ ਕੀ ਹੈ?
ਦੇਖੋ, ਮੈਨੂੰ ਇਸ ਤਰ੍ਹਾਂ ਲੱਗਦਾ ਕੁਝ ਲੋਕ ਪੰਥ ਵਿੱਚੋਂ ਇਹ ਮਹਿਸੂਸ ਕਰ ਰਹੇ ਆ ਵੀ ਇਹਦੇ ਨਾਲ ਕੋਈ ਪੰਥ ਦਾ ਭਲਾ ਹੋ ਜਾਣਾ,
ਜੀ ਬਿਲਕੁਲ।
ਕਿਉਂਕਿ ਉਹ ਲੋਕ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਲੋਕਾਂ ਦੀ, ਖਾਸ ਕਰਕੇ ਸਿੱਖਾਂ ਦੀ ਕੋਈ ਖੇਤਰੀ ਪਾਰਟੀ ਚਾਹੀਦੀ ਹੈ ਜਿਹੜੀ ਖੇਤਰੀ ਮੁੱਦਿਆਂ ਨੂੰ ਐਡਰੈਸ ਹੋਵੇ।
ਜੀ ਬਿਲਕੁਲ।
ਤੇ ਬਹੁਤ ਮਿਹਨਤ ਨਾਲ ਸਾਡੇ ਵੱਡੇ ਬਜ਼ੁਰਗਾਂ ਨੇ ਅਕਾਲੀ ਦਲ ਦੀ ਸਥਾਪਨਾ ਕੀਤੀ ਸੀ, ਜਿਹਨੂੰ ਕੁਝ ਪਰਿਵਾਰ ਖਾ ਗਏ
ਜੀ ਜੀ।
ਔਰ ਉਹਨਾਂ ਪਰਿਵਾਰਾਂ ਨੇ ਆਪਣੀ ਤਾਕਤ ਵਧਾਉਂਦੇ ਵਧਾਉਂਦਿਆਂ ਨੇ ਲੋਕਾਂ ਕੋਲੋਂ, ਸਿੱਖ ਖਾਸ ਕਰਕੇ ਸਿੱਖਾਂ ਕੋਲੋਂ ਉਹਨਾਂ ਦੀ ਰਾਜਨੀਤਿਕ ਧਿਰ ਵੀ ਖੋਹ ਲਈ ਹੈ ਔਰ ਉਹਨਾਂ ਦੀਆਂ ਪੰਥਕ ਸੰਸਥਾਵਾਂ ਵੀ ਖੋਹ ਲਈਆਂ। ਅੱਜ ਨਾ ਸਿੱਖਾਂ ਦੇ ਕੋਲ ਕੋਈ ਰਾਜਨੀਤਿਕ ਧਿਰ ਬਚੀ ਹੈ ਤੇ ਨਾ ਪੰਥਕ ਧਿਰਾਂ ਉਹਨਾਂ ਦੀ ਕੋਈ ਪੁਸ਼ਤ ਪਨਾਹੀ ਕਰ ਰਹੀਆਂ।
ਜੀ ਜੀ।
ਇਸ ਵਰਤਾਰੇ ਦੇ ਵਿੱਚੋਂ ਕੁਝ ਲੋਕ ਇਹ ਦੇਖ ਰਹੇ ਆ ਵੀ ਸ਼ਾਇਦ ਇਹਦੇ ਨਾਲ ਕੋਈ ਪੰਥ ਦਾ ਭਲਾ ਹੋ ਜਾਏ, ਪਰ ਮੈਨੂੰ ਇਹ ਲੱਗਦਾ, ਮੈਂ ਇਸ ਤਰ੍ਹਾਂ ਮਹਿਸੂਸ ਕਰਦਾ ਵੀ ਇਹ ਕੋਈ ਪੰਥਕ ਸਰੋਕਾਰਾਂ ਦੀ ਲੜਾਈ ਵਿੱਚੋਂ ਉਪਜੇ ਹੋਏ ਹਾਲਾਤ ਨਹੀਂ।
ਜੀ। ਜੀ।
ਇਹ ਸਿਰਫ ਉਹ ਲੋਕ ਟੁੱਟੇ ਆ ਜਿਹੜੇ ਲੋਕ ਜਿਨ੍ਹਾਂ ਨੂੰ ਬਾਦਲ ਹੁਣ ਸ਼ਕਤੀ ਦੇਣ ਦੇ ਸਮਰੱਥ ਨਹੀਂ ਰਿਹਾ।
ਜੀ। ਇਹ ਗਰਜਾਂ, ਇਹ ਸਾਰੇ ਲੋਕ ਗਰਜਾਂ ਦੇ ਮਾਰੇ ਹੋਏ ਆ।
ਜਦੋਂ ਇਹਨਾਂ ਨੂੰ ਲੱਗਦਾ ਸੀ ਬਈ ਹਾਂਜੀ ਹਾਂ ਜਦੋਂ ਇਹਨਾਂ ਨੂੰ ਲੱਗਦਾ ਸੀ ਨਾ ਵੀ ਬਾਦਲ ਹੀ ਸ਼ਕਤੀ ਦਾ ਕੇਂਦਰ ਹੈ, ਸਾਨੂੰ ਰਾਜਸੀ ਸੱਤਾ ਬਾਦਲ ਹੀ ਦੇ ਸਕਦਾ, ਸਾਡੇ ਪਰਿਵਾਰਾਂ ਨੂੰ ਕੁਰਸੀਆਂ ਬਾਦਲ ਦੇ ਸਕਦਾ, ਉਦੋਂ ਨਾ ਇਹਨਾਂ ਨੇ ਕਦੀ ਅਕਾਲ ਤਖਤ ਦੀ ਪਰਵਾਹ ਕੀਤੀ, ਨਾ ਕਦੀ ਸ਼੍ਰੋਮਣੀ ਕਮੇਟੀ ਦੀ ਪਰਵਾਹ ਕੀਤੀ, ਨਾ ਕਦੀ ਅਕਾਲੀ ਦਲ ਦੀ ਪਰਵਾਹ ਕੀਤੀ।
ਜੀ।
ਇਹਨਾਂ ਦੀਆਂ ਅੱਖਾਂ ਸਾਹਮਣੇ ਬਰਗਾੜੀ ਦੇ ਵਿੱਚ ਜੋ ਭਾਣੇ ਵਰਤੇ, ਕੋਈ ਖਾਮੋਸ਼ ਰਹੇ, ਕੋਈ ਨਹੀਂ ਬੋਲਿਆ। ਇਹਨਾਂ ਦੀਆਂ ਅੱਖਾਂ ਸਾਹਮਣੇ ਨਾਨਕਸ਼ਾਹੀ ਕੈਲੰਡਰ ਖਤਮ ਕਰ ਦਿੱਤਾ ਗਿਆ। ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਬਰਗਾੜੀ ਇਨਸਾਫ ਮੰਗਦੇ ਲੋਕਾਂ ਨੂੰ ਸੁਖਬੀਰ ਬਾਦਲ ਵਿਹਲੜ ਤੇ ਨਿਕੰਮੇ ਲੋਕ ਕਹਿੰਦਾ ਰਿਹਾ।
ਜੀ।
ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੱਤਰਾ ਪੱਤਰਾ ਗਲੀਆਂ ਵਿੱਚ ਖਿਲ ਰਿਹਾ।
ਜੀ
ਪਰ ਇਹ ਲੋਕ ਤਾਂ ਸਾਰੇ ਹੀ ਹਰ ਟੈਲੀਵਿਜ਼ਨ ਸੈਂਟਰ ਤੇ ਬੈਠ ਕੇ ਕੱਲਾ ਕੱਲਾ ਉਹ ਸੁਖਬੀਰ ਬਾਦਲ ਦੀਆਂ ਕੀਤੀਆਂ ਹੋਈਆਂ ਗੱਲਾਂ ਦੀ ਪ੍ਰੋੜਤਾ ਕਰਦੇ ਰਹੇ ਵੀ ਉਹ ਬਿਲਕੁਲ ਠੀਕ ਹੈ। ਇੱਥੋਂ ਤੱਕ ਵੀ ਪਾਰਲੀਮੈਂਟ ਦੇ ਵਿੱਚ ਇੱਕ ਐਮਪੀ ਨੇ, ਸੁਖਬੀਰ ਬਾਦਲ ਨਾਲ ਸੰਬੰਧ ਰੱਖਣ ਵਾਲੇ ਐਮਪੀ ਨੇ ਉਸ ਵੇਲੇ ਪਾਰਲੀਮੈਂਟ ਵਿੱਚ ਵੀ ਕਿਹਾ ਜਾ ਕੇ ਵੀ ਜਿਹੜੇ ਬਰਗਾੜੀ ਬੈਠੇ ਆ ਉਹਦੇ ਨਾਲ ਮਾਹੌਲ ਖਰਾਬ ਹੋ ਰਿਹਾ।
ਜੀ ਜੀ।
ਤੇ ਅੱਜ ਇਹਨਾਂ ਨੂੰ ਪੰਥ ਇਸ ਕਰਕੇ ਚੇਤੇ ਆਇਆ ਕਿਉਂਕਿ ਨਾ ਤਾਂ ਢੀਂਡਸੇ ਮੁੰਡੇ ਦੀ ਢੀਂਡਸੇ ਦੇ ਮੁੰਡੇ ਨੂੰ ਟਿਕਟ ਮਿਲੀ, ਬਾਕੀਆਂ ਦੀ ਜ਼ਮਾਨਤ ਜ਼ਬਤ ਹੋ ਗਈ।
ਜੀ। ਜੀ।
ਜਿੰਨਾ ਚਿਰ ਇਹਨਾਂ ਨੂੰ ਇਹ ਲੱਗਦਾ ਰਿਹਾ ਵੀ ਬਾਦਲ ਪਰਿਵਾਰ ਇਹਨਾਂ ਦੀ ਸ਼ਕਤੀ ਦਾ ਸਰੋਤ ਹੈ, ਇਹਨਾਂ ਨੂੰ ਰਾਜਨੀਤਿਕ ਸ਼ਕਤੀ ਦੇ ਸਕਦਾ ਹੈ ਤੇ ਸਾਡੇ ਹਲਵੇ ਮੰਡੇ ਚੱਲ ਸਕਦੇ, ਇਹ ਬਾਦਲ ਨਾਲ ਰਹੇ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਬਾਦਲ ਸ਼ਕਤੀ ਦੇਣ ਦੇ ਸਮਰੱਥ ਨਹੀਂ, ਉਹਦੀ ਤਾਂ ਬਾਰ-ਬਾਰ ਜ਼ਮਾਨਤ ਜ਼ਬਤ ਹੋ ਰਹੀ ਹੈ। ਹੁਣ ਇਹ ਪੰਥਕ ਭਾਵਨਾਵਾਂ ਨੂੰ ਕੈਸ਼ ਕਰਕੇ ਆਪਣਾ ਹਲਵਾ ਮੰਡਾ ਚਲਾਉਣਾ ਚਾਹੁੰਦੇ ਆ, ਪਰ ਮੈਨੂੰ ਲੱਗਦਾ ਪੰਥ ਨੇ ਐਤਕੀ ਇਹਨਾਂ ਨੂੰ ਮੌਕਾ ਨਹੀਂ ਦੇਣਾ। ਪੰਥ ਨੇ ਸਭ ਕੁਝ ਆਪਣੀਆਂ ਪਿੰਡੇ ਤੇ ਹੰਢਾ ਲਿਆ। ਪੰਥ ਨੇ ਆਪਣੀਆਂ ਪੰਥਕ ਸੰਸਥਾਵਾਂ ਰੁਲਦੀਆਂ ਦੇਖ ਲਈਆਂ। ਪੰਥ ਨੇ ਪੰਥਕ ਜਵਾਨੀ ਥਾਂ ਥਾਂ ਰੁਲਦੀ ਦੇਖੀ। ਕਿਤੇ ਨੌਜਵਾਨਾਂ ਦੇ ਕੜੇ ਲਹਾਏ ਗਏ, ਕਿਤੇ ਕਿਸੇ ਦੇ ਕਕਾਰ ਲਹਾਏ ਗਏ ਐਗਜ਼ਾਮ ਦੇਣ ਲੱਗਿਆਂ। ਉਸ ਵੇਲੇ ਕੋਈ ਬੋਲਿਆ ਨਹੀਂ।
ਜੀ।
ਤੇ ਅੱਜ ਇਹਨਾਂ ਨੂੰ ਸਾਰਾ ਕੁਝ ਚੇਤੇ ਆ ਗਿਆ, ਪੰਥ ਚੇਤੇ ਆ ਗਿਆ, ਪੰਥਕ ਸੰਸਥਾਵਾਂ ਚੇਤੇ ਆ ਗਈਆਂ। ਜਿੰਨੇ ਗੁਨਾਹ ਬਾਦਲ ਪਰਿਵਾਰ ਨੇ ਕੀਤੇ, ਜਿਨ੍ਹਾਂ ਕਰਕੇ ਉਹ ਹਾਸ਼ੀਏ ਤੇ ਗਏ ਆ, ਇਹ ਸਾਰੇ ਹੀ ਉਹਨਾਂ ਗੁਨਾਹਾਂ ਵਿੱਚ ਵੀ ਸ਼ਾਮਲ ਰਹੇ।
ਪਰ ਜੇ ਆਪਾਂ ਹੁਣ ਮੰਨੀਏ ਜੇ ਬਾਦ ਜੇ ਸੁਖਬੀਰ ਬਾਦਲ ਜਿਹੜਾ ਧੜਾ ਹੈ ਉਸ ਨੂੰ ਨਕਾਰਾ ਕਰਕੇ ਇੱਕ ਸਾਈਡ ਕੀਤਾ ਜਾਵੇ, ਦੂਜੇ ਧੜੇ ਤੋਂ ਜਿਹਦੇ ਕਿ ਬੀਬੀ ਜਗੀਰ ਕੌਰ ਜਾਂ ਫਿਰ ਧਾਲੀਵਾਲ ਜਾਂ ਫਿਰ ਚੰਦੂ ਮਾਜਰਾ ਜਿਹੜਾ ਇਹ ਗਰੁੱਪ ਖੜਾ, ਇਸ ਤੋਂ ਵੀ ਉਮੀਦ ਕੀਤੀ ਜਾ ਸਕਦੀ ਹੈ?
ਸਿਰਫ ਚਾਹੀਦਾ, ਮੈਨੂੰ ਨਹੀਂ ਕੋਈ ਪੰਥਕ ਤੌਰ ਤੇ ਤਾਂ ਕੋਈ ਉਮੀਦ ਨਹੀਂ। ਇਹ ਸੱਤਾ ਦੀ ਤਾਕਤ ਹਾਸਲ ਕਰਨ ਦੇ ਲਈ ਕੋਈ ਪਲੇਟਫਾਰਮ ਬਣ ਸਕਦਾ ਹੈ, ਪਰ ਪੰਥ ਦੀ ਉਮੀਦ ਨਹੀਂ ਰੱਖੀ ਜਾ ਸਕਦੀ, ਕਿਉਂਕਿ ਜਿੰਨਾ ਚਿਰ ਜੋ ਪੰਥ ਨਾਲ ਧੱਕੇ ਧੋੜੇ ਹੋਏ ਆ, ਸਾਰੇ ਉਸ ਵੇਲੇ ਨਾਲ ਹੀ ਸੀਗੇ, ਕੋਈ ਬੋਲਿਆ ਤਾਂ ਹੈ ਨਹੀਂ। ਪੰਥਕ ਦਰਦ ਰੱਖਣ ਵਾਲੇ। ਅੱਛਾ, ਫਿਰ ਤੁਸੀਂ ਇਹ ਦੇਖੋ, ਇਹਨਾਂ ਵਿੱਚੋਂ ਹੀ ਟੁੱਟਿਆ ਸੀ ਬ੍ਰਹਮਪੁਰਾ, ਜ਼ਲੀਲ ਹੋ ਕੇ ਉਹਨੇ ਫਿਰ ਵਾਪਸੀ ਕੀਤੀ।
ਜੀ ਜੀ
ਇਹਨਾਂ ਵਿੱਚੋਂ ਟੁੱਟਿਆ ਸੀ ਸੇਖਵਾਂ, ਉਹਨੇ ਵਾਪਸੀ ਕੀਤੀ। ਇਹਨਾਂ ਚੋਂ ਜਗੀਰ ਕੌਰ ਗਈ ਸੀ, ਉਹਨੇ ਵਾਪਸੀ ਕੀਤੀ। ਇਹਨਾਂ ਚੋਂ ਢੀਂਡਸਾ ਸਾਹਿਬ ਗਏ ਸੀ, ਉਹਨਾਂ ਨੇ ਫਿਰ ਵਾਪਸੀ ਕੀਤੀ। ਅੱਜ ਜੇ ਇੱਛਾ ਨਹੀਂ ਪੂਰੀ ਹੋਈ, ਫਿਰ ਜੁਦੇ ਹੋ ਗਏ। ਇਹ ਕੋਈ ਮੁੱਦਿਆਂ ਦੀ ਲੜਾਈ ਨਹੀਂ ਹੈ, ਸਿਰਫ ਇਸ ਗੱਲ ਦੀ ਲੜਾਈ ਆ ਵੀ ਜੇ ਸਾਨੂੰ ਦਿੰਨੇ ਆ ਤਾਂ ਕੁਝ ਅਸੀਂ ਤੁਹਾਡੇ ਨਾਲ ਆ, ਜੇ ਨਹੀਂ ਦਿੰਦੇ ਤਾਂ ਅਸੀਂ ਅਲੱਗ ਆ।
ਫਿਰ ਪੰਥ ਦਾ ਭਲਾ ਕਿਵੇਂ ਹੋ ਸਕਦਾ?
ਇੱਦਾਂ ਤਾਂ ਨਹੀਂ ਹੁੰਦਾ ਨਾ ਵੀ ਛੇ ਮਹੀਨੇ ਛੇ ਮਹੀਨੇ ਛੇ ਮਹੀਨੇ ਸੁਖਬੀਰ ਚੰਗਾ ਤੇ ਛੇ ਮਹੀਨੇ ਮਾੜਾ, ਇੱਦਾਂ ਇਹ ਖੇਡ ਨਹੀਂ ਨਾ ਖੇਡੀ ਜਾ ਸਕਦੀ। ਪੰਥ ਦਾ ਭਲਾ ਇਸ ਵਿੱਚ ਹੀ ਆ, ਇਹ ਜਿੰਨੇ ਸੱਜਣ ਸਾਰੇ ਸਾਰੇ ਹੈਗੇ ਆ, ਚਾਹੇ ਸੁਖਬੀਰ ਵਾਲੇ ਚਾਹੇ ਇਹ, ਜਿਨ੍ਹਾਂ ਕਰਕੇ ਪੰਥ ਦਾ ਨੁਕਸਾਨ ਹੋਇਆ, ਚੁੱਪ ਕਰਕੇ ਘਰ ਬੈਠਣ, ਨਵੀਂ ਨੌਜਵਾਨੀ ਨੂੰ ਮੌਕਾ ਦੇਣ, ਉਹਨਾਂ ਉਹਨਾਂ ਨੂੰ ਅੱਗੇ ਲਿਆ ਕੇ ਆਪਣਾ ਸਹਿਯੋਗ ਦੇ ਕੇ ਨਵੇਂ ਪੰਜਾਬ ਦੇ ਵਿੱਚ ਨਵੀਂ ਖਾਲਸਾਈ ਤੇ ਪੰਜਾਬੀ ਸੋਚ ਨੂੰ ਪ੍ਰਣਾਈ ਹੋਈ ਲੀਡਰਸ਼ਿਪ ਸਥਾਪਿਤ ਕਰਨ, ਜਿਹਦੇ ਨਾਲ ਪੰਜਾਬ ਆਪਣਾ ਮਾਨ ਸਨਮਾਨ ਬਹਾਲ ਕਰਨ ਦੀ ਜੰਗ ਲੜ ਸਕੇ।
ਤੁਸੀਂ ਕਿਹਾ ਵੀ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਅੱਗੇ ਆਉਣੀ ਚਾਹੀਦੀ ਹੈ, ਉਹ ਕਿਹੜੇ ਲੋਕ ਨੇ, ਕਿਹਨਾਂ ਵੱਲ ਤੁਹਾਡਾ ਇਸ਼ਾਰਾ ਹੈ ਖਾਸ ਕਰਕੇ?
ਮੈਂ ਇਸ ਤਰ੍ਹਾਂ ਨਹੀਂ ਕਿਸੇ ਖਾਸ ਬੰਦੇ ਦੇ ਨਾਂ ਨਾ ਮੈਂ ਤਾਂ ਨਾਂ ਲੈ ਸਕਦਾ, ਨਾ ਕੋਈ ਗੱਲ ਕਰਦਾ। ਮੈਂ ਇਹ ਕਹਿੰਦਾ ਕੋਈ ਨਵਾਂ ਪੰਥਕ ਏਜੰਡਾ, ਪੰਥਕ ਦਰਦੀ ਜਿਹੜੇ ਨੇ, ਪੰਥ ਦਰਦੀ, ਉਹ ਫਲੋਟ ਕਰਨ, ਜਿਹਦੇ ਵਿੱਚ ਇਹ ਹੋਵੇ ਜੇ ਰਾਜਨੀਤਿਕ ਧਿਰ ਬਣਨੀ ਆ ਤਾਂ ਉਹਦੀ ਉਹਦੀਆਂ ਕੀ ਲਿਮੀਟੇਸ਼ਨਸ ਹੋਣਗੀਆਂ, ਉੱਥੋਂ ਪਰਿਵਾਰਵਾਦ ਕਿਵੇਂ ਖਤਮ ਕਰਨਾ, ਪੰਥ ਪ੍ਰਸਤੀ ਕਿਵੇਂ ਲੈ ਕੇ ਆਉਣੀ ਆ, ਕਿਵੇਂ ਮੁੜ ਕੇ ਪਰਿਵਾਰਾਂ ਦਾ ਕਬਜ਼ਾ ਨਾ ਹੋਵੇ, ਜਿਹੜੀਆਂ ਗਲਤੀਆਂ ਕਰਕੇ ਅੱਜ ਜਿਹੜਾ ਪੰਜਾਬ ਮਾਯੂਸ ਹੈ ਉਹ ਮੁੜ ਕੇ ਨਾ ਹੋਣ, ਇਹ ਸਾਰਾ ਪ੍ਰੋਗਰਾਮ ਬਣਾ ਕੇ ਫਲੋਟ ਕਰਨਾ ਚਾਹੀਦਾ, ਤਾਂ ਕਿ ਜਿਹੜੇ ਉਸ ਪ੍ਰੋਗਰਾਮ ਨੂੰ ਪ੍ਰਣਾਏ ਹੋਏ ਲੋਕ ਹੈ ਉਹ ਇੱਕ ਜਗ੍ਹਾ ਇਕੱਠੇ ਹੋਣ, ਨਵੀਂ ਲੀਡਰਸ਼ਿਪ ਪੈਦਾ ਹੋਵੇ। ਬਾਰ-ਬਾਰ ਪਰਖਿਆਂ ਨੂੰ ਬਾਰ-ਬਾਰ ਪਰਖੀ ਜਾਣਾ ਕੋਈ ਸਿਆਣਪ ਨਹੀਂ ਹੁੰਦੀ।
ਕੀ ਉਮੀਦ ਕੀਤੀ ਜਾ ਸਕਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਜਿਹੜੇ ਕੁਝ ਬੁੱਧੀਜੀਵੀ ਲੋਕ ਜਿਹੜੇ ਪੰਥ ਦਰਦ ਰੱਖਦੇ ਆ, ਉਹਨਾਂ ਵੱਲੋਂ ਕੋਈ ਪਹਿਲ ਕੀਤੀ ਜਾਵੇ ਇਸ ਕਦਮ ਲਈ?
ਦੇਖੋ, ਜੇ ਅਕਾਲ ਤਖਤ ਸਾਹਿਬ ਦੀ ਸ਼ਕਤੀ ਦੀ ਸਹੀ ਵਰਤੋਂ ਹੋਵੇ, ਜਿਹੜੀ ਪਿਛਲੇ ਸਮੇਂ 'ਚ ਹੋਈ ਨਹੀਂ, ਤੇ ਇਹ ਤਾਂ ਕੰਮ ਦੋ ਮਿੰਟ ਦਾ ਹੀ ਹੈ।
ਜੀ
ਸਾਰੀਆਂ ਅਕਾਲੀ ਦਲਾਂ ਨੂੰ ਇਕੱਠੇ ਕਰਕੇ ਉਹ ਸਾਰਿਆਂ ਨੂੰ ਕਰਨ ਭੰਗ ਅਕਾਲ ਤਖਤ ਸਾਹਿਬ, ਨਵੇਂ ਤੌਰ ਤੇ ਨਵਾਂ ਏਜੰਡਾ ਉਹ ਆਪ ਅਕਾਲ ਤਖਤ ਸਾਹਿਬ ਬੁੱਧੀਜੀਵੀਆਂ ਦੀ ਸਲਾਹ ਦੇ ਨਾਲ ਰੱਖਣ ਵੀ ਪੰਜਾਬ ਦਾ ਭਲਾ ਇਹਨਾਂ ਗੱਲਾਂ ਵਿੱਚ ਹੈ, ਜਿਹੜੇ ਇਹਨਾਂ ਨੂੰ ਪਰਨਾਏ ਲੋਕ ਹੈ ਇੱਕ ਪਾਸੇ ਆ ਜਾਓ, ਫਿਰ ਉਹਨਾਂ ਦੀ ਦੁਬਾਰਾ ਉਹਨਾਂ ਦੇ ਆਰਗੇਨਾਈਜੇਸ਼ਨ ਬਣਾਉਣ, ਉਹਨੂੰ ਦੁਬਾਰਾ ਜਥੇਬੰਦ ਕਰਨ, ਉਹਦੀ ਸਰਕਲਾਂ ਦੀ ਅਪੁਆਇੰਟਮੈਂਟ ਹੋਵੇ, ਉਹਦੀ ਜ਼ਿਲ੍ਹਿਆਂ ਦੀ ਹੋਵੇ, ਫਿਰ ਉਹ ਤੇ ਚੋਣ ਕਰਕੇ ਨਵੇਂ ਅਹੁਦੇਦਾਰ ਅੱਗੇ ਆ ਜਾਣ।
ਜੀ Thank you ਜਥੇਦਾਰ ਸਾਹਿਬ, ਤੁਸੀਂ ਬਹੁਤ ਆਪਣੇ ਬਿਜੀ ਸਕੇਜੂਲ ਵਿੱਚੋਂ ਸਮਾਂ ਕੱਢਿਆ, ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਮਹਾਰਾਜ।